ਆਪਣਾ ਬਲੌਗ ਦੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਇਸ ਟਾਈਮ ਬੈਠਾ ਹੋਇਆ ਸ਼ਹਿਰ jhansi, jhansi ਸ਼ਹਿਰ ਦੇ ਬਾਹਰ-ਬਾਹਰ। ਉਹ ਮੇਰੇ ਮਗਰਲੇ ਪਾਸੇ ਜਿਹੜਾ ਦਿਸੀ ਜਾਂਦਾ ਉਹ ਵੱਡਾ ਹਾਈਵੇ ਆ। ਇੱਥੋਂ ਆਪਾਂ ਜਾਣਾ ਹੈਗਾ orchha। Orchha ਹੈਗਾ ਇੱਥੋਂ ਜਿੱਥੇ ਹੁਣ ਮੈਂ ਬੈਠਾ ਇੱਥੋਂ ਅੱਠ ਕਿਲੋ ਅੱਠ ਕੁ ਕਿਲੋਮੀਟਰ ਵਾਟ ਆ। jhansi ਦੇ ਸ਼ਹਿਰ ਦੇ ਸੈਂਟਰ 'ਚੋਂ ਪਾਇਆ ਜਾਂਦਾ ਸੋਲਾਂ ਸਤਾਰਾਂ ਕਿਲੋਮੀਟਰ ਵਾਟ। jhansi ਦੇ ਨੇੜੇ ਤੇੜੇ ਜੇ ਦੇਖਿਆ ਜਾਵੇ ਤਾਂ ਇੱਕ ਬਹੁਤ ਸੋਹਣੀ ਤੇ ਖੂਬਸੂਰਤ ਜਗ੍ਹਾ। ਜਦੋਂ ਆਪਾਂ ਪਿੰਡੋਂ ਘੁੰਮਣ ਲਈ ਆਉਂਦੇ ਤਾਂ ਆਪਾਂ ਨੂੰ ਲੱਗਦਾ ਕਿ ਆਪਾਂ jhansi ਘੁੰਮਣਾ। ਅਸਲ jhansi ਸ਼ਹਿਰ ਦੇ ਵਿੱਚ ਸਿਰਫ jhansi ਦੀ ਰਾਣੀ ਦਾ ਕਿਲ੍ਹਾ, ਬਾਕੀ ਜਿਹੜੀਆਂ ਹੋਰ ਥਾਵਾਂ ਨੇ ਉਹਦੇ ਆਲੇ ਦੁਆਲੇ ਨੇ। ਜੇ ਤੁਸੀਂ ਪੰਜਾਬ ਤੋਂ jhansi ਆ ਰਹੇ ਹੋ ਘੁੰਮਣ ਦੇ ਲਈ ਤਾਂ ਕੋਸ਼ਿਸ਼ ਕਰੋ ਤੁਸੀਂ ਆਪਣੀ ਰਾਤ ਦਾ ਸਟੇ ਵੀ orchha 'ਚ ਹੀ ਕਰੋ। orchha ਦਾ ਮਤਲਬ ਹੁੰਦਾ ਛੁਪਿਆ ਹੋਇਆ, ਲੁਕਿਆ ਹੋਇਆ। ਜਦੋਂ ਉਹ ਸ਼ਹਿਰ ਵਸਿਆ, ਜਿਵੇਂ ਸ਼ਹਿਰ ਦਾ ਬਾਅਦ 'ਚ ਵਸਿਆ, ਪਹਿਲਾਂ ਉੱਥੇ ਇੱਕ ਰਾਜੇ ਦਾ ਕਿਲ੍ਹਾ ਸੀ, ਇੱਕ ਉੱਥੇ ਮੰਦਿਰ ਆ। ਤਾਂ ਉੱਥੋਂ ਇਹੀ ਅੰਦਾਜ਼ਾ ਲੱਗਦਾ ਕਿ ਜਿਹੜਾ ਇਹਦਾ ਨਾਂ ਬਣਿਆ ਪਿਆ orchha, ਉਹ ਵੀ ਸ਼ਾਇਦ ਇਸੇ ਕਰਕੇ ਪਿਆ ਕਿ ਉਹ ਜੰਗਲਾਂ ਦੇ ਵਿੱਚ ਲੁਕਿਆ ਹੋਇਆ ਸ਼ਹਿਰ ਸੀ। ਉੱਥੇ ਇੱਕ ਨਦੀ ਵਗਦੀ ਬਹੁਤ ਖੂਬਸੂਰਤ, ਜਿਹੜੀ ਪਿੱਛੋਂ ਵਿੱਦਿਆ ਪਰਬਤ ਚੋਂ ਨਿਕਲਦੀ ਹੈ, ਜਮਨਾ ਦੀ ਸਹਾਇਕ ਨਦੀ ਆ। ਹੋਰ ਬਹੁਤ ਮੰਦਿਰ ਨੇ ਦੇਖਣ ਵਾਲੇ, ਰਾਜੇ ਦਾ ਕਿਲ੍ਹਾ ਹੈਗਾ, ਹੋਰ ਕਈ ਥਾਵਾਂ ਨੇ ਦੇਖਣ ਵਾਲੀਆਂ। ਆਪਾਂ ਚੱਲਦੇ ਹਾਂ ਤੇ ਅੱਜ orchha ਘੁੰਮਦੇ ਹਾਂ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜੋ ਵੀ ਹੁੰਦਾ ਸਾਰੇ ਜਿਹੜੇ ਭੈਣ ਭਰਾ ਜ਼ਰੂਰ ਕਰ ਦਿਓ। ਇੱਥੋਂ ਆਪਾਂ orchha ਚੱਲਦੇ ਹਾਂ, ਆਪਣੀ ਦਸ ਕੁ ਮਿੰਟ ਦੀ ਵਾਟ।
ਸਵੇਰੇ ਨੌ ਵਜੇ ਆ ਤੇ ਨੌ ਵਜੇ ਟ੍ਰੈਫਿਕ ਦਾ ਇੰਨਾ ਬੁਰਾ ਹਾਲ ਆ ਕਿ ਰਾਹ ਬੰਦ ਹੋ ਜਾਂਦੇ ਆ ਸਾਰੇ। ਦਿਨ ਚੜ੍ਹ ਗਿਆ ਤੇ ਲੋਕ ਆਪੋ ਆਪਣੇ ਕੰਮਾਂ ਨੂੰ ਹੋ ਤੁਰੇ। ਕਿਸੇ ਨੇ ਦਫ਼ਤਰ ਜਾਣਾ, ਕਿਸੇ ਨੇ ਬੈਂਕ ਜਾਣਾ, ਕਿਸੇ ਨੇ ਬੱਸ ਸਟੈਂਡ ਜਾਣਾ ਤੇ ਕਿਸੇ ਨੇ ਮੇਰੇ ਵਰਗੇ ਨੇ orchha ਜਾਣਾ, orchha. ਇਸ ਰਾਹ ਦੇ ਦੋਨੇ ਪਾਸੇ ਜੰਗਲ ਆ, ਪਰ ਇਹ ਜੰਗਲ ਬਹੁਤ ਸੰਘਣਾ ਨਹੀਂ ਹੈਗਾ। ਆਪਾਂ ਹੋਰ ਪੰਜ ਕੁ ਦਿਨਾਂ ਤੱਕ ਜਾਵਾਂਗੇ ਵੱਡੇ ਜੰਗਲ ਦੇ ਵਿੱਚ। ਸਵੇਰ ਦੀ ਘੁੱਟ ਚਾਹ ਪੀ ਲਈਏ ਤੇ ਨਾਲੇ ਖਾ ਲਈਏ ਮਾੜਾ ਮੋਟਾ ਕੋਈ ਬਿਸਕਟ ਲੈ ਕੇ ਇੱਥੋਂ। ਅੱਠ ਕਿਲੋਮੀਟਰ ਵਾਟ ਰਹਿ ਗਿਆ ਇੱਥੋਂ orchha. ਰਾਮ ਰਾਜਾ ਗੈਸਟ ਹਾਊਸ ਇੱਧਰ ਨੂੰ ਆਪਾਂ ਹੁਣ ਇਸ ਹਾਈਵੇ 'ਤੇ ਚੜਾਂਗੇ ਜਾ ਕੇ। ਜਦੋਂ ਹਾਈਵੇ 'ਤੇ ਚੜ੍ਹ ਗਏ ਫਿਰ ਤਾਂ ਆਪਣੀ ਦਸਾਂ ਮਿੰਟਾਂ ਦੀ ਵਾਟ ਆ। orchha ਅੱਠ ਕਿਲੋਮੀਟਰ ਵਾਟ ਆ ਇੱਥੋਂ। orchha ਮੇ ਆਪਕਾ ਸਵਾਗਤ ਹੈ। orchha ਦੇ ਵਿੱਚ ਬਹੁਤ ਸੋਹਣੇ ਹੋਟਲ ਬਣੇ ਹੋਏ ਆ। ਇੱਥੇ ਤਿੰਨ ਚਾਰ ਸੌ ਰੁਪਏ 'ਚ ਵੀ ਕਮਰਾ ਮਿਲ ਜਾਂਦਾ ਤੇ ਪੰਜ ਛੇ ਹਜ਼ਾਰ ਰੁਪਏ 'ਚ ਵੀ ਮਿਲ ਜਾਂਦਾ। ਛੋਟੇ ਵੱਡੇ ਸਾਰੇ ਹੀ ਹੋਟਲ ਆ। ਜਿਹੜੇ ਲੋਕਾਂ ਨੂੰ ਪਤਾ orchha ਬਾਰੇ, ਉਹ jhansi ਦੇ ਵਿੱਚ ਕਦੇ ਵੀ ਰੁਕਦੇ ਨਹੀਂ ਗੇ, ਉਹ ਆਪਣਾ ਰਹਿਣ ਦਾ ਪ੍ਰਬੰਧ orchha 'ਚ ਹੀ ਕਰਦੇ ਆ। orchha ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਰਾਮ ਰਾਜਾ ਮੰਦਿਰ, orchha ਦੀ ਸਭ ਤੋਂ ਮਸ਼ਹੂਰ ਜਗ੍ਹਾ। ਸਾਹਮਣੇ ਲੱਗਿਆ ਹੋਇਆ ਬੋਰਡ orchha। ਹੁਣ ਆਪਾਂ ਇੱਥੋਂ ਸਿੱਧੇ ਚੱਲਦੇ ਹਾਂ, ਇੱਧਰ ਵਾਪਸੀ ਤੇ ਜਾਵਾਂਗੇ। orchha 'ਚ ਵੜਨ ਤੋਂ ਪਹਿਲਾਂ ਇਹ ਪੁਰਾਣੇ ਦਰਵਾਜ਼ੇ ਬਣੇ ਹੋਏ ਆ। ਇਹਦਾ ਨਾਮ ਹੈਗਾ ਗਣੇਸ਼ ਦਰਵਾਜ਼ਾ।
ਇਹ ਸਾਹਮਣੇ ਆ ਗਿਆ ਕਿਲ੍ਹਾ ਇੱਥੋਂ ਵਾਲਾ, ਤੇ ਇਹਦੇ ਜਮਾਂ ਸਾਹਮਣੇ ਦੂਜੇ ਪਾਸੇ ਹੈਗਾ ਰਾਮ ਰਾਜਾ ਮੰਦਿਰ। ਪਹਿਲਾਂ ਆਪਾਂ ਕਿਲ੍ਹੇ ਕੰਨੀ ਚੱਲਦੇ ਹਾਂ। ਮੈਨੂੰ ਐਂ ਲੱਗਦਾ ਵੀ ਪਾਰਕਿੰਗ ਪਿੱਛੇ ਹੈ ਇਹਦੀ, ਆਪਾਂ ਗਾਂਹ ਲੰਘੇ ਆਏ ਵੀ। ਪਾਰਕਿੰਗ ਹੈ ਜੀ ਆਗੇ।
ਚਾਰ ਵਜੇ ਬਾਅਦ ਬਾਈ।
Orchha heritage.
ਭਾਰਤੀਆਂ ਵਾਸਤੇ ਪੰਜਾਹ ਰੁਪਈਏ, ਵਿਦੇਸ਼ੀਆਂ ਵਾਸਤੇ ਸਾਢੇ ਸੱਤ ਸੌ ਰੁਪਈਆ, ਕੈਮਰਾ ਜਾਣਾ ਤੇ ਚਾਰ ਸੌ ਰੁਪਈਆ, ਵੀਡੀਓਗ੍ਰਾਫੀ ਦਾ ਵੀ ਚਾਰ ਸੌ, ਤੇ ਜੇ ਪ੍ਰੀ ਵੈਡਿੰਗ ਸ਼ੂਟ ਕਰਵਾਉਣਾ ਤਾਂ ਫਿਰ ਪੰਜ ਹਜ਼ਾਰ। ਸੋਲ੍ਹਵੀਂ ਸਦੀ ਦੇ ਵਿੱਚ ਬਣਿਆ ਹੋਇਆ ਕਿਲ੍ਹਾ ਇਹ। ਇਹਦਾ ਨਿਰਮਾਣ ਕਰਵਾਇਆ ਸੀ ਰਾਜਾ ਰੁਦਰ ਪ੍ਰਤਾਪ ਸਿੰਘ ਨੇ। ਇਸ ਕੰਧ ਦੇ ਪਹਿਲੇ ਪਾਸੇ ਜਿਹੜਾ ਆਪਾਂ ਪੁਲ ਲੰਘ ਕੇ ਆਏ ਆ, ਉਧਰ ਬੇਤਵਾ ਨਦੀ ਆ। ਬੇਤਵਾ ਨਦੀ ਜਿਹੜੀ ਜਮਨਾ ਦੀ ਹੀ ਇੱਕ ਸਹਾਇਕ ਨਦੀ ਆ। ਹੁਣ ਆਪਾਂ ਟਿਕਟ ਲੈਂਦੇ ਆ ਤੇ ਅੰਦਰ ਚੱਲ ਕੇ ਦੇਖਦੇ ਆ। ਅੰਦਰ ਇਹਦੇ ਮੰਦਿਰ ਬਣੇ ਹੋਏ ਨੇ ਤੇ ਕਈ ਮਹਿਲ ਬਣੇ ਹੋਏ ਨੇ ਦੇਖਣ ਵਾਲੇ। ਇਹ ਆ ਗਿਆ ਕਿਲ੍ਹੇ ਦਾ ਮੁੱਖ ਦਰਵਾਜ਼ਾ। ਇੱਧਰ ਦੀ ਆਪਾਂ ਅੰਦਰ ਚੱਲਦੇ ਹਾਂ। ਪੰਜਾਹ ਰੁਪਈਏ ਟਿਕਟ ਆ ਕਿਲ੍ਹਾ ਦੇਖਣ ਦੀ। ਰਾਜਾ ਮਹਿਲ, ਜਹਾਂਗੀਰ ਮਹਿਲ, ਸ਼ੀਸ਼ ਮਹਿਲ, ਪ੍ਰਵੀਨ ਮਹਿਲ, ਹਮਾਮ ਖਾਨਾ, ਇੰਨਾ ਕੁਛ ਦੇਖਣ ਵਾਲਾ ਇੱਧਰ। ਤੋਪਖਾਨਾ, ਇਹ ਬੋਰਡ ਪੱਟ ਕੇ ਰੱਖੀ ਬੈਠੇ ਆ। ਦੇਖੀਏ ਇੱਥੇ ਕੀ ਲਿਖਿਆ ਹੋਇਆ। Protected legal notice of state mountain archaeological. ਅੱਛਾ, ਤਾਂ ਮਹਿਕਮੇ ਵਾਲਿਆਂ ਨੇ ਲਾਇਆ ਹੋਇਆ ਲਿਖ ਕੇ। ਬੰਦੋਲਾ ਰਾਜਿਆਂ ਦਾ ਇਹ ਰਾਜ ਮਹਿਲ, ਇਹ ਕਿਲ੍ਹਾ। ਰਾਜਾ ਰੁਦਰ ਪ੍ਰਤਾਪ ਸਿੰਘ ਪਹਿਲਾ ਰਾਜਾ ਸੀ ਜਿਹੜਾ ਇੱਥੇ orchha 'ਚ ਆਇਆ ਸੀਗਾ। ਇਹਦੇ ਸਾਹਮਣੇ ਵਗਦੀ ਆ ਉਹ ਬੇਤਵਾ ਨਦੀ। ਰਾਜਾ ਰੁਦਰ ਪ੍ਰਤਾਪ ਸਿੰਘ ਦੇ ਅਗਲੇ ਜਿੰਨੇ ਵੀ ਵੰਸ਼ਜ ਹੋਏ ਆ, ਉਹ ਬੰਦੋਲਾ ਅਖਵਾਉਂਦੇ ਸੀਗੇ। ਬੰਦੋਲਾ ਉਹਨਾਂ ਦੀ ਕਾਸਟ ਕਹਿ ਸਕਦੇ ਆਪਾਂ ਜਾਂ ਸਰਨੇਮ ਵੀ ਕਹਿ ਸਕਦੇ ਹਾਂ। ਜਿਵੇਂ ਮਰਾਠੇ ਹੋਏ ਆ, ਮੁਗਲ ਆ, ਇਸ ਤਰੀਕੇ ਨਾਲ ਹੀ ਬੰਦੋਲਾ ਸੀ। ਇਹ ਬੰਦੋਲਾ ਈਸਟ ਇੰਡੀਆ ਤੋਂ ਚੱਲ ਕੇ, ਮਤਲਬ ਉੱਧਰੋਂ ਪੂਰਬ ਭਾਰਤ ਤੋਂ ਚੱਲ ਕੇ ਇੱਧਰ ਨੂੰ ਆਏ ਸੀਗੇ। ਜਦੋਂ ਇਹਨਾਂ ਦਾ ਕਿਤੇ ਜੰਗ ਯੁੱਧ ਹੋਇਆ ਤਾਂ ਤੁਗਲਕ ਰਾਜਿਆਂ ਤੋਂ ਹਾਰ ਕੇ ਇੱਧਰ ਨੂੰ ਆਏ ਸੀ ਇਹ। ਉਦੋਂ ਬਾਅਦ ਇੱਥੇ ਇਹਨਾਂ ਨੇ ਕਿਲ੍ਹਾ ਬਣਾਇਆ, ਪੂਰਾ ਸ਼ਹਿਰ ਵਸਾਇਆ orchha। ਅੱਗੇ ਜਾ ਕੇ ਆਪਾਂ ਕਿਲ੍ਹਾ ਵੀ ਦੇਖਦੇ ਹਾਂ ਤੇ ਗੱਲਾਂ ਬਾਤਾਂ ਕਰਦੇ ਹਾਂ ਹੋਰ ਇਸ ਮਹਿਲ ਬਾਰੇ ਤੇ orchha ਦੇ ਇਲਾਕੇ ਬਾਰੇ, ਇਹ ਕਿਵੇਂ ਵਸਿਆ, ਕਿਵੇਂ ਉਜੜਿਆ ਤੇ ਕਿਵੇਂ ਇਹਦਾ ਨਾਂ orchha ਪਿਆ।
ਬੰਦੋਲਾ ਜਨਜਾਤੀ। ਬੇਤਵਾ ਨਦੀ ਦੇ ਉੱਪਰ ਖੜਾ ਇਹ ਵੀਰਾਨ ਸੁੱਕਿਆ ਹੋਇਆ ਖੁਸ਼ਕ ਕਿਲ੍ਹਾ। ਸੋਲ੍ਹਵੀਂ ਸਦੀ 'ਚ ਇੱਥੇ ਬਹੁਤ ਰੌਣਕਾਂ ਸੀਗੀਆਂ, ਇੱਥੇ ਬਹੁਤ ਰਾਜਿਆਂ ਨੇ ਰਾਜ ਕੀਤਾ। ਜਹਾਂਗੀਰ ਵੀ ਇੱਕ ਰਾਤ ਇਸ ਕਿਲ੍ਹੇ ਦੇ ਵਿੱਚ ਰਹਿ ਕੇ ਗਿਆ। ਉਹ ਕਿਵੇਂ ਰਹਿ ਕੇ ਗਿਆ, ਉਹ ਆਪਾਂ ਅੱਗੇ ਜਾ ਕੇ ਜਦੋਂ ਜਹਾਂਗੀਰ ਮਹਿਲ ਵੇਖਾਂਗੇ ਤਾਂ ਫਿਰ ਕਰਦੇ ਹਾਂ ਉਹ ਗੱਲਾਂ ਬਾਤਾਂ। orchha ਦੇ ਨਾਲ ਸੰਬੰਧਿਤ ਦੋ ਕਹਾਣੀਆਂ ਨੇ। ਇਹਦਾ ਨਾਮਕਰਨ ਕਿਵੇਂ ਹੋਇਆ। orchha ਦਾ ਇੱਕ ਸ਼ਾਬਦਿਕ ਅਰਥ ਬਣਦਾ ਲੁਕਿਆ ਹੋਇਆ। ਜਦੋਂ ਇਹ ਕਿਲ੍ਹਾ ਬਣਾਇਆ ਰਾਜੇ ਰੁਦਰ ਪ੍ਰਤਾਪ ਨੇ ਤਾਂ ਉਦੋਂ ਇੱਥੇ ਸਾਰੇ ਜੰਗਲ ਸੀ ਤੇ ਇਹ ਕਿਲ੍ਹਾ ਜੰਗਲ ਦੇ ਵਿੱਚ ਲੁਕਿਆ ਹੋਇਆ ਕਿਲ੍ਹਾ ਸੀ, ਤਾਂ orchha ਦਾ ਇੱਕ ਸ਼ਬਦਿਕ ਅਰਥ ਲੁਕਿਆ ਹੋਇਆ, ਤਾਂ ਕਰਕੇ ਕਹਿੰਦੇ ਵੀ ਇਹਦਾ ਨਾਂ ਪੈ ਗਿਆ orchha. ਪਰ ਇਹਦੇ ਨਾਲ ਇੱਕ ਦੰਦ ਕਥਾ, ਇੱਕ ਮਿੱਥ ਹੋਰ ਜੁੜੀ ਹੋਈ ਆ ਕਿ ਜਦੋਂ ਰਾਜਾ ਰੁਦਰ ਪ੍ਰਤਾਪ ਇੱਥੇ ਸ਼ਿਕਾਰ ਕਰਨ ਲਈ ਆਇਆ ਤਾਂ ਸਾਹਮਣੇ ਬੇਤਵਾ ਨਦੀ ਆਪਣੇ ਇਹ ਕਿਹੜੇ ਪਾਸੇ ਆ, ਹਾਂ ਇਸ ਕੰਧ ਦੇ ਉੱਪਰ ਦੀ, ਤਾਂ ਬੇਤਵਾ ਨਦੀ 'ਤੇ ਇੱਕ ਫਕੀਰ ਸੀਗਾ। ਰਾਜੇ ਨੂੰ ਪਿਆਸ ਲੱਗੀ ਤਾਂ ਉਹਨੇ ਫਕੀਰ ਤੋਂ ਪਾਣੀ ਮੰਗਿਆ। ਫਕੀਰ ਨੇ ਜਦੋਂ ਬੇਤਵਾ ਨਦੀ ਤੋਂ ਪਾਣੀ ਭਰਨ ਲਈ ਉੱਠਿਆ, ਉਹਨੇ ਛਾਲ ਮਾਰੀ, ਜਿਵੇਂ ਆਪਾਂ ਖਾਲਾਂ ਤੋਂ ਛਾਲ ਮਾਰਦੇ ਹੁੰਦੇ ਹਾਂ, ਉਹਦੇ ਮੂੰਹ ਚੋਂ ਨਿਕਲਿਆ ਸ਼ਬਦ ਆਇਸ਼ਾ। ਆਇਸ਼ਾ ਸ਼ਬਦ ਤੋਂ ਬਦਲ ਕੇ ਹੌਲੀ ਹੌਲੀ ਬਣ ਗਿਆ ਇਹ orchha. ਇਹ ਆਇਸ਼ਾ ਸ਼ਬਦ ਜਾਂ ਜਿਵੇਂ ਆਪਾਂ ਨਹੀਂ ਮਾਲਵੇ ਵਾਲੇ ਖਾਲ ਤੋਂ ਛਾਲ ਮਾਰ ਕੇ ਟੱਪੀ ਤਾਂ ਆਪਣੇ ਮੂੰਹ ਚੋਂ ਨਿਕਲਦਾ ਹੁੰਦਾ ਹਈਸ਼ਾ। ਇਹ ਹਈਸ਼ਾ ਤੇ ਆਇਸ਼ਾ ਦੋਵੇਂ ਮੈਨੂੰ ਭਰਾ ਹੀ ਲੱਗਦੇ ਆ। ਜਾਂ ਤਾਂ ਇਹਨਾਂ ਦਾ ਆਇਸ਼ਾ ਆਪਣੇ ਉੱਧਰ ਜਾ ਵੜਿਆ ਬੰਦੋਲਿਆਂ ਦਾ, ਤੇ ਜਾਂ ਮਾਲਵੇ ਵਾਲਿਆਂ ਦਾ ਹਈਸ਼ਾ ਇੱਧਰ ਨੂੰ ਆ ਗਿਆ। ਜਿਵੇਂ ਆਪਾਂ ਕਹਿੰਦੇ ਨੇ ਬਾਰਾਂ ਕੋਹ ਤੇ ਬੋਲੀ ਬਦਲ ਜਾਂਦੀ ਆ, ਸੋ ਬੋਲੀਆਂ ਐਂ ਬਦਲਦੀਆਂ ਨੇ। ਹਈਸ਼ਾ ਤੇ ਆਇਸ਼ਾ ਤੇ orchha ਇਹ ਮੈਨੂੰ ਚਾਚੇ ਤਾਇਆਂ ਦੇ ਧੀ ਪੁੱਤ ਹੀ ਲੱਗਦੇ ਆ। ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਅੰਦਰੋਂ ਜਾ ਕੇ ਸਾਰੇ ਹੁਣ ਆਪਾਂ ਨੂੰ ਇੱਥੇ ਇੱਕ ਆਪਣਾ ਸੱਜਣ ਮਿਲ ਗਿਆ ਗਾਈਡ। ਇਹ ਕਹਿੰਦਾ ਤੁਹਾਨੂੰ ਸਾਰਾ ਕੁਝ ਮੈਂ ਦੱਸੂਗਾ। ਆਪਣਾ ਨਾਮ ਕਿਆ ਹੈ?
मेरा नाम जितेंद्र है, मैं यहाँ पर गाइड हूँ। मैं आपको यहाँ पर जो महल है इनके बारे में बताऊंगा। इसमें राजा महल, जहांगीर महल, शीश महल, रायपुर नासिर का महल जो है, और इसके अंदर क्या क्या चीज़ें बनी हुई है, राजा रानी कमरे कहाँ पर है, पेंटिंग कितनी है, आर्किटेक्चर कैसा है, इसके बारे में बताते जाऊँगा।
आपको पंजाबी आती है? मेरी मेरी बात समझ लेंगे अगर मैं पंजाबी में बोलूँ तो? नहीं आती?
पंजाबी थोड़ा सा हिंदी का थोड़ा सा साउंड उसमें मिलता है, तो समझने में तो आसानी है, लेकिन थोड़ा सा बोलने में क्योंकि जो वर्ड है थोड़े से,
ठीक। चलो कोई बात नहीं, आप मेरे को हिंदी में बोलना तो मैं इसको ट्रांसलेट करके पंजाबी में हम बता दूंगा।
हाँ हो जाए
जो हमारे को देखने वाले हैं वो पंजाब के हैं, हम पंजाब से हैं।
जी। पंजाबी सब सभी लोगों को सत श्री अकाल।
हाँ जी हाँ, ठीक है, अभी हम चलते हैं अंदर।
तो आ जाइए यहाँ से स्टार्ट करते हैं। सबसे पहले जो आप सामने देख रहे हैं इसे दीवाने आम। ये राजा जो थे यहाँ पर बुंदेलखंड के अंदर आप आ गए हैं। बुंदेलखंड एक बहुत बड़ा इलाका है और यहाँ राजा की डायनेस्टी का है बुंदेला, डायनेस्टी बोलेंगे बुंदेला। और दीवाने आम जानबूझ के बाहर है, जब कोई आएगा आम आदमी तो बाहर से यहाँ तक आएगा, तो यहाँ पर उसको मीटिंग होगी, पब्लिक ऑडियंस हॉल कह सकते हैं इंग्लिश में। और यहाँ पर मीटिंग के बाद फिर आम आदमी लौट जाएगा। ये सारा जो चीज़ आप देख रहे हैं पाँच सौ साल पुराना, फाइव हंड्रेड ईयर्स ओल्ड।
ਦੀਵਾਨੇ ਆਮ, ਸੌਰੀ, ਦੀਵਾਨੇ ਖਾਸ ਦੇ ਵਿੱਚ ਤਾਂ ਰਾਜੇ ਮੰਤਰੀ ਵੱਡੇ ਲੋਕ ਹੁੰਦੇ, ਦੀਵਾਨੇ ਆਮ ਦੇ ਵਿੱਚ ਉਦੋਂ ਥੋੜ੍ਹੇ ਜਿਹੇ ਛੋਟੇ ਲੋਕ ਆ ਜਾਂਦੇ ਆ। ਸਾਹਮਣੇ ਕਿਲ੍ਹੇ ਦਾ ਮੁੱਖ ਦਰਵਾਜ਼ਾ, ਜਿਵੇਂ ਆਪਣੇ ਹੁਣ ਬੈਠਕਾਂ ਬਣੀਆਂ ਹੁੰਦੀਆਂ ਨੇ, ਹੁਣ ਗੈਸਟ ਹਾਊਸ ਬਣਨ ਲੱਗ ਪਏ, ਗੈਸਟ ਰੂਮ ਬਣਨ ਲੱਗ ਪਏ ਆ ਬਾਹਰ ਦੇ ਨਾਲ ਹੀ, ਉਵੇਂ ਇਹ ਬਣਿਆ ਹੋਇਆ ਸਾਰਾ ਕੁਛ।
ਜੇ ਕੋਈ ਮਹਿਮਾਨ ਨੇ ਇੱਧਰੋਂ ਆਉਣਾ, ਉਹ ਇੱਧਰੋਂ ਆਓ, ਇੱਥੇ ਬੈਠ ਕੇ ਗੱਲਬਾਤ ਕਰੋ ਤੇ ਇੱਥੇ ਵਾਪਸ ਮੁੜ ਜਾਓ।
इसके अंदर बढ़िया पेंटिंग आपको दिखाएंगे।
ਅੰਦਰ ਅੰਦਰ ਪੇਂਟਿੰਗ ਹੈ?
हाँ, इसके अंदर ऊपर है, और फिर महल के अंदर भी चलेंगे क्योंकि अभी तो अपन बाहर ही खड़े हैं अभी।
ਠੀਕ ਠੀਕ, ਕੋਈ ਗੱਲ ਨਹੀਂ ਜੀ। ਹੁਣ ਆਪਾਂ ਹਾਂ ਹਾਂ ਕੋਈ ਗੱਲ ਨਹੀਂ। टिकट अंदर से चेक करेंगे, वो टिकट भी नहीं देखी अभी तो उन्होंने मेरी।
टिकट आपका जो मोबाइल फ्री है, मोबाइल
नहीं नहीं, मैंने चेक नहीं की, वैसे करते होते हैं बाहर में।
वो गेट पर, गेट पर दरवाजे पर, दरवाजे पर करेंगे चेक।
ਹਾਂ, ਹੁਣ ਆਪਾਂ ਇਹਦੇ ਅੰਦਰ ਚੱਲਦੇ ਹਾਂ ਤੇ ਅੰਦਰ ਜਾ ਕੇ ਆਪਾਂ ਦੇਖਦੇ ਹਾਂ।
आ जाए।
ਗਾਈਡ ਨਾਲ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਵੀ ਜਿਹੜੀਆਂ ਬਰੀਕੀ ਗੱਲਾਂ ਹੁੰਦੀਆਂ ਉਹਨਾਂ ਪਤਾ ਲੱਗ ਜਾਂਦੀਆਂ। ਬੰਦੋਲਖੰਡ ਇੱਥੋਂ ਦਾ ਇਲਾਕਾ, ਕਿਉਂਕਿ ਜਿਹੜੇ ਬੰਦੋਲ ਵਸੇ ਸੀ ਇੱਥੇ ਆ ਕੇ, ਤਾਂ ਫਿਰ ਉਹਨਾਂ ਨੇ ਜਿਹੜਾ ਜਿੱਥੇ ਉਹ ਵਸੇ ਸੀਗੇ ਉਸ ਇਲਾਕੇ ਨੂੰ ਬੰਦੋਲਖੰਡ ਕਹਿੰਦੇ ਆ।
तो यहाँ से स्टार्टिंग है, जब आप आए थे तो वहाँ से आपने पुल देखा, तो पूरा खाने पानी की खाई मोट, वो पूरे इसके चारों तरफ है, बेतवा नदी का पानी है वो चारों तरफ, orchha के लिए चारों तरफ बेतवा नदी का पानी है।
ਹਾਂਜੀ, हाँ पहला,
फिर आपने स्टार्टिंग में देखा एक दरवाजे, उसमें लगे कीले, ठीक है, तो वो आप उसमें बाद में बता रहे हैं उसमें जाते समय।
हाँ जी।
तो कीले जो लगे हैं उसमें हाथी सर से ना तोड़े, वो उस तरह का सिस्टम है। फिर यहाँ तक आप अंदर आएंगे तो आपको देखे लोहे की जाली। तो राजा के समय तो दीवाने आम था ही, ब्रिटिश टाइम में जब अंग्रेज आए,
नहीं, ये उस समय की लगी हुई जाली है।
ये ब्रिटिश टाइम अंग्रेज जब आए तो अंग्रेजों के समय ये लोहे की जाली लगाई गई और वहाँ पर उनका पुलिस थाना सीमेंट वाला वो।
अच्छा, ये अंग्रेजों ने लगवाई है।
तो इस तरह फर्क कर सकते हैं कि जहाँ जहाँ चूने का यहाँ दिख रहा है ये पुराना है पाँच सौ साल, और जहाँ वो सीमेंट का है लोहे की जाली ब्रिटिश टाइम की है ये।
ਜਦੋਂ ਇਸ ਕਿਲ੍ਹੇ 'ਤੇ ਅੰਗਰੇਜ਼ਾਂ ਦਾ ਕਬਜ਼ਾ ਹੋਇਆ, ਇਕੱਲੇ ਕਿਲ੍ਹੇ 'ਤੇ ਕੀ ਪੂਰੇ ਹਿੰਦੁਸਤਾਨ 'ਤੇ ਅੰਗਰੇਜ਼ਾਂ ਨੇ ਕਬਜ਼ਾ ਕੀਤਾ, ਤਾਂ ਉਦੋਂ ਅੰਗਰੇਜ਼ਾਂ ਨੇ ਮਾੜਾ ਮੋਟਾ ਭੰਨ ਤੋੜ ਕਰਕੇ ਇਹਦੇ ਆਪਦੇ ਹਿਸਾਬ ਨਾਲ ਇਹਨੂੰ ਬਦਲਤਾ। ਆਹ ਜਾਲੀਆਂ ਲਵਾਤੀਆਂ ਅਤੇ ਉੱਧਰੋਂ ਸੀਮੈਂਟ ਆ ਗਿਆ। ਜਿਹੜਾ ਪੁਰਾਣੇ ਸਮੇਂ ਦਾ ਸੀ ਉਦੋਂ ਚੂਨਾ ਹੁੰਦਾ ਸੀਗਾ, ਜਿਵੇਂ ਇੱਧਰ ਲੱਗਿਆ ਹੋਇਆ, ਇਹ ਸੰਖ ਵਗੈਰਾ ਪੀਸ ਕੇ ਬਣਾਉਂਦੇ ਹੁੰਦੇ ਸੀਗੇ, ਅਤੇ ਅੰਗਰੇਜ਼ਾਂ ਵੇਲੇ ਸੀਮੈਂਟ ਆ ਗਿਆ। ਉਹ ਸਾਹਮਣੇ ਕੰਧ ਸੀਮੈਂਟ ਵਾਲੀ ਆ ਜਿਹੜੀ ਆ ਢਹੀ ਪਈ ਆ। ਤੇ ਅੰਦਰ ਆਪਾਂ ਅੰਦਰ ਚਲੇ ਆ ਵੀ
ओके, हाँ, तो अंदर दीवाने आम में राजा की सीट है बिल्कुल ऊपर टॉप पर, फिर मंत्री वगैरह यहाँ बैठेंगे और नीचे आम आदमी खड़ा रहेगा घास के मैदान में। इस तरह पूरा सिस्टम है दीवाने आम का। तो राजा की सीट पर आप जा सकते हैं, यहाँ से रास्ता है। और पेंटिंग बनी ऊपर वो भी आप दिखा सकते हैं, पुरानी पेंटिंग है, फूल पत्ती के रंग से बनी है सारी, वेजिटेबल कलर की पेंटिंग है। इसको बोल सकते हैं इंग्लिश में फ्रेस्को, और यहाँ बोलेंगे बुंदेली पेंटिंग या बुंदेली कलम, यहाँ पर बोलेंगे बुंदेली बुंदेला आर्ट ऑफ स्कूल या बुंदेली कलम।
ਫਰੈਸਕੋ, ਸੌਰੀ। ਇੱਥੇ ਆਪਣਾ ਰਾਜਾ ਬੈਠਦਾ ਸੀਗਾ। ਇਹ ਹੈਗਾ ਦੀਵਾਨੇ ਆਮ ਸਾਰਾ। ਇੱਥੇ ਰਾਜੇ ਦੇ ਮੰਤਰੀ, ਵਜ਼ੀਰ, ਜਿਹੜੇ ਹੋਰ ਗੱਲਬਾਤ ਸੁਣਨ ਵਾਲੇ ਉਹ ਹੁੰਦੇ ਸੀਗੇ, ਤੇ ਇਹਦੋਂ ਥੱਲੇ ਪਰੇ ਥੱਲੇ ਲੋਕ ਬੈਠਦੇ ਸੀ। ਅੱਜ ਇੱਥੇ ਹੁਣ ਘਾਹ ਦਾ ਮੈਦਾਨ ਆ ਤੇ ਉੱਪਰ ਇਹਦੇ ਪੇਂਟਿੰਗਾਂ ਲੱਗੀਆਂ ਹੋਈਆਂ ਨੇ। ਇਹਨੂੰ ਕਹਿੰਦੇ ਬੰਦੋਲਾ ਪੇਂਟਿੰਗ। ਇਹ ਉਹਨਾਂ ਦੀ ਸ਼ੈਲੀ ਆ ਆਪਣੀ। ਇਹਨਾਂ ਪੇਂਟਿੰਗਾਂ ਨੂੰ ਫਰੈਸਕੋ ਪੇਂਟਿੰਗ ਵੀ ਕਿਹਾ ਜਾਂਦਾ। ਇਹਦੀ ਖਾਸੀਅਤ ਕੀ ਆ, ਉਹ ਆਪਾਂ ਰੁਕ ਕੇ ਗੱਲ ਕਰਦੇ ਹਾਂ। ਹਜੇ ਤੱਕ ਇੱਕ ਵਾਰੀ ਗਾਈਡ ਨਾਲ ਘੁੰਮ ਲਈਏ, ਇਹਨਾਂ ਨੂੰ ਕਾਹਲ ਹੁੰਦੀ, ਫਿਰ ਉਹ ਤੋਂ ਬਾਅਦ ਆਪਾਂ ਖੁਦ ਗੇੜਾ ਕੱਢਾਂਗੇ ਇੱਕ।
स्टेप पर ध्यान से,
ਹਾਂਜੀ ਹਾਂਜੀ, ਕੋਈ ਗੱਲ ਨਹੀਂ।
यहाँ से आप पेंटिंग को कलरफुल देख सकते हैं, लेकिन जब महल के अंदर जाएंगे तो अच्छी पेंटिंग है, आप फूल पत्ती आपको दिखेगी और आपको एनिमल्स, गिद्ध, हाथी, एनिमल्स ये सब देखने को मिलेंगे ऊपर।
इस साइड दिखा दो,
हाँ दिख रहा है जी।
दिखा आपको एनिमल्स, बतख वगैरह, डक है, एलिफेंट है, फूल पत्ती का डिजाइन है, सब पुराना है ये, पाँच सौ साल, फाइव हंड्रेड ईयर्स ओल्ड, उसी समय का है ये, राजा के समय का।
हाँ वो हाथी बने हुए हैं, बत्तख बने हुए हैं, ਮੋਰ ਬਣੇ ਹੋਏ ਆ।
कुछ यहाँ दिखा दो इस साइड, ये वाले में भी पोर्शन का।
ਸਾਰੀ ਛੱਤ ਦੇ ਉੱਪਰ ਪੇਂਟਿੰਗਾਂ ਬਣੀਆਂ ਹੋਈਆਂ ਨੇ।
अब हम जाएंगे राजा महल के अंदर की तरफ,
ਉੱਪਰ ਜਾਣੇ ਕੀ ਇਜਾਜ਼ਤ ਵੀ ਹੈ।
जाएंगे छत पे जाएंगे, अभी जाएंगे, अभी अंदर चलेंगे, अभी तो स्टार्ट है,
ਇਹ ਤਾਂ ਹਜੇ ਤੱਕ ਨਾ ਬਾਹਰਲਾ ਪਾਸਾ ਹੀ ਹੈ ਕਿਲੇ ਦਾ।
अभी तो हमने स्टार्ट किया। तो रानियों को अगर देखना है दीवाने आम की कार्यवाही को, क्या चल रहा है, कौन आ रहा है, कौन जा रहा है दीवाने आम में, तो जाली वाली खिड़कियां पर्दा सिस्टम के हिसाब से देखेंगे। पर्दा सिस्टम में तो जाली वाली खिड़कियों से देखेंगे रानियां।
ਇੱਥੇ ਲੋਕ ਬੈਠਦੇ ਸੀ ਸਾਰੇ ਔਰ ਇੱਥੇ ਦੀਵਾਨ ਲੱਗਦਾ ਸੀ।
ਇਧਰਲੇ ਪਾਸੇ
ਸਾਹਮਣੇ ਜਿਹੜੀਆਂ ਉਹ ਜਾਲੀਆਂ ਨੇ, ਇੱਥੋਂ ਰਾਣੀਆਂ ਦੇਖ ਸਕਦੀਆਂ ਸੀਗੀਆਂ ਥੱਲੇ ਜੋ ਵੀ ਕਾਰਵਾਈ ਹੁੰਦੀ ਆ। ਇਹ ਰਾਣੀਆਂ ਦਾ
इस तरह ये बना हुआ है, इसमें आप पढ़ सकते हैं।
ਅੱਛਾ,
ये ये बता रहे हैं कि अभी पूरब दिशा आगे है और ये जहाँ से आप खड़े ईस्ट जो है ये इसका उत्तर दिशा है, उत्तर नॉर्थ, ये नॉर्थ है।
ਹੂੰ ਹੂੰ
ईस्टर्न गेट अभी आगे मिलेगा आपको, ईस्टर्न गेट।
ਠੀਕ ਹੈ ਜੀ। ਚੱਲ ਗਏ ਅੱਗੇ ਵੀਰੇ।
और हाँ, ये सिक्योरिटी गार्ड सिक्योरिटी गार्ड वगैरह के लिए धूप में बारिश में यहाँ खड़े रहे।
देखना चाहें देख सकते हैं, दो सौ रुपया पर पर्सन टिकट है। वो टेबल बना है, वहाँ चेयर लगा देता है।
अब हमारा महल इसका स्टार्ट होगा पूरब दिशा ईस्ट,
ਇੱਥੋਂ ਪੂਰਾ ਮਹਿਲ ਸ਼ੁਰੂ ਹੁੰਦਾ।
अभी पूरब से स्टार्ट होने वाला है। देखो आपको बोर्ड दिखेगा राजा महल का साइन।
ਹਾਂ, ਇਹ ਸਾਹਮਣੇ ਆ ਗਿਆ ਰਾਜੇ ਦਾ ਮਹਿਲ।
बाहर में देखा था दीवार में। अब राजा महल बनाया किसने था, तो राजाओं के नाम भी हैं। सबसे पहले स्टार्ट किया था राजा रुद्र प्रताप सिंह बुंदेला पंद्रह सौ इकतीस, फिफ्टीन थर्टी वन एडी में। फिर इनके दो लड़के थे भारती चंद और मधुकर शाह बुंदेला। इस पर ध्यान से,
ਹਾਂਜੀ, ਕੋਈ ਬਾਤ ਨਹੀਂ।
तो तीन राजाओं ने बनाया, साठ साल लगे, सिक्सटी ईयर। इस पर ध्यान से ये देखो, ये लिखा है।
ਇੱਥੇ ਦਾ ਪੂਰਾ ਇਤਿਹਾਸ ਲਿਖਿਆ ਹੋਇਆ।
हाँ, स्टार्ट करने वाले राजा रुद्र प्रताप सिंह बुंदेला,
ਰਾਜਾ ਮਹਿਲ ਦਾ ਨਿਰਮਾਣ ਨੀਂਹ ਰਾਜਾ ਰੁਦਰ ਪ੍ਰਤਾਪ ਸਿੰਘ ਬੰਦੋਲਾ।
हाँ fifteen thirty one A D mostly मानते, पंद्रह सौ इकतीस में आए। फिर उनके दो लड़के थे, पुत्र लिखा है, दो लड़के, बड़ा लड़का भारती चंद और मधुकर शाह फिफ्टीन नाइन्टी टू एडी तक बनाया।
इनके लड़के हम जुझार सिंह नहीं था,
वो अलग बाद में मधुकर शाह के बाद फिर वीर सिंह बुंदेला आए, फिर वीर सिंह बुंदेला के बाद आए फिर जुझार सिंह।
जुझार बाद में आया, जिसकी उनके साथ दोस्ती थी जहांगीर के साथ।
हाँ हाँ, अभी हम जहाँ खड़े हैं सोलहवीं शताब्दी से या सोलहवीं शताब्दी इसको स्टार्ट किया और बनाया गया। ये पेंटिंग अंदर दिखेगी आपको, जो महल है यहाँ पर उनके चित्र भी बने हैं।
ਇਹਦੇ ਅੰਦਰ ਜਿਹੜੇ ਜਿਹੜੇ ਮਹਿਲ ਬਣੇ ਹੋਏ ਨੇ ਕਿਲੇ ਦੇ ਵਿੱਚ, ਉਹਨਾਂ ਦੀਆਂ ਫੋਟੋਆਂ ਬਾਹਰ ਲਾਈਆਂ ਹੋਈਆਂ ਨੇ।
हाँ, महल का चित्र यहाँ बना हुआ है राजा महल का, दूर से है ये।
और जहांगीर महल का बना हुआ है, जहांगीर महल ऊपर की साइड तरफ है,
ਕੱਲ੍ਹ ਇੱਕ ਕੱਲ੍ਹ ਇੱਕ ਸੱਜਣ ਨੇ ਕਮੈਂਟ ਕੀਤਾ ਸੀਗਾ ਕਿ ਮਹਿਲ ਦੇ ਵਿੱਚ ਤੇ ਕਿਲ੍ਹੇ 'ਚ ਕੀ ਫਰਕ ਹੁੰਦਾ। ਕਿਲ੍ਹਾ ਇੱਕ ਵੱਡੀ ਬਿਲਡਿੰਗ ਹੁੰਦੀ ਆ, ਉਹਦੇ ਵਿੱਚ ਅਲੱਗ-ਅਲੱਗ ਰਾਜੇ ਤੇ ਰਾਣੀਆਂ ਦੇ ਮਹਿਲ ਬਣੇ ਹੁੰਦੇ ਆ। ਜਿਵੇਂ ਆ ਜਹਾਂਗੀਰ ਮਹਿਲ ਬਣਿਆ, ਜਦੋਂ ਜਹਾਂਗੀਰ ਇੱਥੇ ਰਾਜੇ ਨੂੰ ਮਿਲਣ ਲਈ ਆਇਆ ਸੀਗਾ, ਇੱਕ ਰਾਤ ਇੱਥੇ ਰਿਹਾ, ਤਾਂ ਰਾਜੇ ਨੇ ਜਹਾਂਗੀਰ ਦੇ ਸਵਾਗਤ ਵਿੱਚ ਪੂਰਾ ਮਹਿਲ ਹੀ ਬਣਾਤਾ ਸੀ ਉਹਦੇ ਵਾਸਤੇ। ਸੋ ਇਹ ਜਹਾਂਗੀਰ ਮਹਿਲ।
और एक डांसर का महल राय प्रवीण का, सब में आप जा सकते हैं।
ਹਾਂ, ਰਾਏ ਪ੍ਰਵੀਨ ਨਰਤਕੀ ਸੀ ਇੱਕ।
हाँ, डांसर थे उनका महल है। और नीचे वाले मंदिर है, नीचे लक्ष्मी जी का मंदिर, चतुर्भुज मंदिर, नदी समाज सकती है।
ਹਾਂਜੀ, ਅੰਦਰ ਚੱਲੇ।
तो दरवाज़ा ये है पूरब दिशा ईस्ट, यहाँ से हम अंदर जा रहे हैं।
ਹੁਣ ਆਪਾਂ ਚੱਲਦੇ ਹਾਂ ਅੰਦਰਲੇ ਪਾਸੇ।
टिकट यहाँ पर चेक हुआ, टिकट चेक करेंगे सब जो बैठे हैं यहाँ पर।
ਇਹ
तो ये दरवाज़ा पुराना है, पाँच सौ साल पुराना है दरवाज़ा, फाइव हंड्रेड ईयर्स ओल्ड है। टीक वुड इंग्लिश में बोल सकते हैं, सागौन की लकड़ी के अंदर। और यहाँ पर पेंटिंग अच्छी बनी हुई है, फूल वगैरह कमल के फूल का डिजाइन है, फैबर पंख का डिजाइन है गिद्दे के।
ਪੂਰੇ ਮਹਿਲ ਦੇ ਵਿੱਚ ਬੰਦੋਲਾ ਪੇਂਟਿੰਗਾਂ ਲੱਗੀਆਂ ਹੋਈਆਂ ਨੇ। ਜਿਹੜੇ ਆਹ ਕਿਲ੍ਹੇ ਦੇ ਦਰਵਾਜ਼ੇ ਨੇ, ਇਹ ਉਸੇ ਸਮੇਂ ਦੇ ਹੀ ਨੇ ਜਦੋਂ ਇਹ ਕਿਲ੍ਹਾ ਬਣਿਆ ਹੋਇਆ ਸੀਗਾ। ਇਹ ਕੌਣ ਸੀ ਲੱਕੜੀ ਕੇ ਬਣੇ ਹੋਏ ਹੈ?
टीक इंग्लिश में टीक वुड, और वैसे बोलेंगे हिंदी में सागौन, सगोना।
ਸਾਗਵਾਨ, ਪੰਜਾਬੀ 'ਚ ਅਸੀਂ ਸਾਗਵਾਨ ਕਹਿੰਦੇ ਆ। ਇਹ ਸਾਗਵਾਨ ਦੀ ਲੱਕੜ ਦੇ ਬਣੇ ਹੋਏ ਦਰਵਾਜ਼ੇ ਆ। ਇਹ ਆ ਗਿਆ ਮੁੱਖ ਮਹਿਲ।
अब हम महल के अंदर हैं, आपका welcome है, स्वागत है। अब आप राजे के खास आदमी हो गए, वी I P. V I P खास आदमी अंदर आ सकता था तो हाँ, अब राजे खास मेहमान ही अंदर आएगा।
ਹਮ ਅਭੀ ਆਪ ਹਮ ਵੀਆਈਪੀ ਹੋ ਗਏ।
बाहर था दीवानी आम, आम आदमी वहीं पर रुक गया, अब खास आदमी अंदर। सामने डांसिंग स्टेज, यहाँ पर नृत्य का प्रोग्राम होता है, ये डांसिंग स्टेज है, तो मेहमान को स्वागत में डांस का प्रोग्राम दिखाया जाएगा, राजा भी देखेगा।
ਇਹ ਸਾਹਮਣੇ ਬਣੀ ਹੋਈ ਆ ਸਟੇਜ, ਇੱਥੇ ਡਾਂਸ ਵਗੈਰਾ ਹੁੰਦਾ ਸੀ, ਨੱਚਣ ਗਾਉਣ ਦਾ ਪ੍ਰੋਗਰਾਮ ਹੁੰਦਾ ਸੀਗਾ। ਜਿਹੜੇ ਆਹ ਤਿੰਨ ਦਰਵਾਜ਼ੇ ਨੇ, ਇਹ ਉਸ ਸਮੇਂ ਦੀ ਰਸੋਈ ਆ। ਤੇ ਇਧਰਲੇ ਪਾਸੇ ਜਿਹੜੇ ਆਹ ਵੱਡੇ ਤਿੰਨ ਦਰਵਾਜ਼ੇ ਨੇ, ਇੱਥੇ ਉਦੋਂ ਡਾਈਨਿੰਗ ਟੇਬਲ ਹੁੰਦਾ ਸੀ। ਉੱਪਰਲੇ ਪਾਸੇ ਜਿੱਥੇ ਆ ਮਮਟੀ ਜੀ ਬਣੀ ਹੋਈ ਆ, ਇੱਥੋਂ ਰਾਜੇ ਰਾਣੀਆਂ ਦੇਖ ਸਕਦੇ ਸੀਗੇ। ਜਿਹੜੇ ਤਾਂ ਖੁੱਲ੍ਹੇ ਦਰਵਾਜ਼ੇ ਆ, ਇੱਥੇ ਤਾਂ ਰਾਜਾ ਤੇ ਮਤਲਬ ਬੰਦੇ ਹੁੰਦੇ ਸੀਗੇ, ਬੰਦੇ ਇੱਥੋਂ ਦੇਖ ਸਕਦੇ ਸੀ ਰਾਜ ਮਹਿਲ ਦੇ। ਜਿਹੜੀਆਂ ਜਾਲੀਆਂ ਨੇ, ਇਹ ਪਰਦੇ ਦਾ ਕੰਮ ਕਰਦੀਆਂ ਸੀਗੀਆਂ, ਇੱਥੋਂ ਰਾਣੀਆਂ ਦੇਖ ਸਕਦੀਆਂ ਸੀ। ਪੂਰਾ ਮਹਿਲ ਆ ਇਹ। ਤੇ ਇਹਦੇ ਬਿਲਕੁਲ ਸਾਹਮਣੇ ਇੱਧਰ ਬਣਿਆ ਹੋਇਆ ਦੀਵਾਨੇ ਖਾਸ। ਜਿਹੜੇ ਉੱਪਰਲੇ ਦਰਵਾਜ਼ੇ ਆ, ਇਹ ਦੀਵਾਨੇ ਖਾਸ। ਇੱਥੇ ਜਿਹੜੇ ਰਾਜੇ ਦੇ ਬਾਹਰੋਂ ਮਹਿਮਾਨ ਆਉਂਦੇ ਸੀਗੇ, ਰਾਜੇ ਆਉਂਦੇ ਸੀ, ਮਿਨਿਸਟਰ, ਮੰਤਰੀ, ਉਹ ਇੱਥੇ ਰੁਕਦੇ ਸੀਗੇ। ਇੱਕ ਵਾਰੀ ਆਪਾਂ ਪੂਰੇ ਮਹਿਲ ਦਾ ਝਾਕਾ ਲੈ ਲਈਏ। ਸੋਲ੍ਹਵੀਂ ਸਦੀ ਦਾ ਬਣਿਆ ਹੋਇਆ ਕਿਲ੍ਹਾ ਬੰਦੋਲਾ, ਰੁਦਰ ਪ੍ਰਤਾਪ ਸਿੰਘ ਬੰਦੋਲਾ।
यहाँ पर ये सुरंग के रास्ते, इसके नीचे अभी डेढ़ सौ कमरे और हैं, इसको बंद कर रखा है, ताला लगा है। तो नीचे भी महल है लेकिन बंद कर रखा है। ये बारिश का पानी निकालने की नालियाँ वगैरह हैं, तो काफ़ी चीज़ें हैं इसमें देखने की। और जो नीचे वही बंद कर रखा है क्योंकि नीचे कई लोग जाते हैं तो जो सुरंग के रास्ते उसमें भूल भुलैया बनाते थे राजा, ये युद्ध में भागेंगे तो उनका पीछा ना करे, पकड़े ना।
ਇਹ ਬੰਦ ਕਿਉਂ ਕੀਤਾ ਹੋਇਆ ਨੀਚੇ ਜਾਣੇ ਕਾ? ਅੱਛਾ,
तो जो सिस्टम होता था उस हिसाब से वो भूल भुलैया बना के जब रखते थे तो उसमें कोई आज के समय कोई जाए तो उनको पता नहीं रास्ता कौन सा सही है कौन सा गलत है, तो कई लोग भटक जाते, सरकार बंद कर देती है।
ਹਾਂ, ਇਸ ਲਈ ਬੰਦ ਕਰਤਾ ਨਾ। ਅੰਦਰ ਲਾਈਟ ਵੀ ਨਹੀਂ ਹੋਣੀ, ਹਨੇਰਾ ਹੋਊਗਾ।
नहीं, लाइट नहीं है, कुछ नहीं है। ये खिड़कियाँ हैं हवा रोशनी के लिए, ऐसी खिड़कियाँ विंडो होती थी नीचे के हॉल के लिए।
ਅੱਛਾ, ਇਹ ਸਾਰਾ ਸਿਸਟਮ ਹਵਾ ਵਾਲਾ ਰਾਜਿਆਂ ਦਾ ਬਹੁਤ ਸੋਹਣਾ ਬਣਿਆ ਹੋਇਆ।
ਇਹਦੇ ਵਿੱਚ ਦੀ ਹਵਾ ਥੱਲੇ ਜਾਂਦੀ ਸੀ। ਥੱਲੇ ਬਾਈ ਕਹਿੰਦਾ ਸੁਰੰਗਾਂ ਬਣੀਆਂ ਹੋਈਆਂ ਨੇ ਪ੍ਰੋਪਰ। ਇਹ ਜਿਵੇਂ ਹੁਣ ਆਪਣੇ ਐਗਜ਼ਾਸਟ ਫੈਨ ਲੱਗ ਜਾਂਦੇ ਆ, ਇਹ ਉਹੀ ਉਸ ਸਮੇਂ ਦੇ। एक यहाँ पे वो भी बना हुआ है ना हवा वाला, उसको क्या बोलते हैं, सावन भादो क्या है वो?
हवा वाले सिस्टम होते थे, ज़्यादा से ज़्यादा हवा है तो मुख्यतः अंदर की तरफ बने हुए। ये तो अभी हम स्टार्टिंग कर रहे हैं,
अभी किधर जाना है?
आज अंदर चलते पर्सनल।
चलो फिर।
देखिए राजा क्या करेगा, यहाँ तक मेहमान वी आई पी जेंट्स आदमी को आने तो दे रहा है, लेकिन और अंदर अपनी रानी से नहीं मिलने देगा। अंदर पर्सनल कोर्टयार्ड है, राजा के जो कमरे वो अंदर है, तो जेंट्स को बस यहीं तक अलाउ है, इसके बाद जेंट्स बाहर का आदमी अंदर नहीं जाएगा।
ਠੀਕ ਹੈ, ਹੁਣ ਆਪਾਂ ਚੱਲਦੇ ਹਾਂ ਅੰਦਰ। ਅੰਦਰ ਹੈਗੇ ਨੇ ਰਾਜੇ ਰਾਣੀਆਂ ਦੇ ਕਿਲੇ। ਇਹ ਤਾਂ ਬਾਹਰਲਾ ਪ੍ਰੋਗਰਾਮ ਸੀਗਾ। ਸਟੇਜ, ਦੀਵਾਨੇ ਖਾਸ, ਰਸੋਈ ਆ। ਸਾਹਮਣੇ ਆ ਗਿਆ ਇਹਨਾਂ ਦਾ ਡਾਈਨਿੰਗ ਰੂਮ ਤੇ ਇਹਦੇ ਮਗਰਲੇ ਪਾਸੇ ਰਾਜੇ ਤੇ ਰਾਣੀ ਦੇ ਕਮਰੇ। ਇਹ ਡਾਈਨਿੰਗ ਹਾਲ ਆ ਤੇ ਇਹਦੇ ਉੱਪਰ ਪੇਂਟਿੰਗ ਬਣੀਆਂ ਹੋਈਆਂ ਨੇ। ਇਹ ਰੰਗ ਉਸ ਵੇਲੇ ਦੇ ਕੀਤੇ ਹੋਏ ਨੇ, ਰਾਜਿਆਂ ਵੇਲੇ ਦੇ, ਰਾਜੇ ਰੁਦਰ ਪ੍ਰਤਾਪ ਵੇਲੇ ਦੇ। ਇਹਨੂੰ ਬੋਲਦੇ ਆ ਬੰਦੋਲੀ ਪੇਂਟਿੰਗ ਆ। ਇਹ ਬਣਦਿਆਂ ਸਭ ਤੋਂ ਪਹਿਲਾਂ ਤਾਂ ਬੇਸ ਤਿਆਰ ਹੁੰਦਾ ਸੀ, ਜਿਹੜਾ ਚੂਨਾ ਹੁੰਦਾ ਸੀਗਾ, ਚੂਨੇ ਨੂੰ ਕੁੱਟ ਕੇ ਉਹਦੇ ਵਿੱਚ ਅਲਸੀ ਦਾ ਤੇਲ, ਇਮਲੀ, ਇਹੋ ਜਿਹੀਆਂ ਚੀਜ਼ਾਂ ਮਿਲਾਈਆਂ ਮਿਲਾਈਆਂ ਜਾਂਦੀਆਂ ਸੀਗੀਆਂ। ਜਿਹੜਾ ਅਲਸੀ ਦਾ ਤੇਲ ਸੀ, ਉਹਦੇ ਨਾਲ ਤਾਂ ਆਉਂਦੀ ਸੀ ਸ਼ਾਈਨਿੰਗ। ਇਮਲੀ ਖੱਟੀ ਹੁੰਦੀ ਸੀ, ਉਹਦੇ ਨਾਲ ਉੱਲੀ ਵਗੈਰਾ ਨਹੀਂ ਲੱਗਦੀ ਸੀਗੀ। ਉਹ ਕਰਦੇ ਸੀ। ਉਸ ਤੋਂ ਬਾਅਦ ਜਿਹੜੇ ਆ ਰੰਗ ਨੇ ਆਪਾਂ ਨੂੰ ਦਿਸਦੇ ਹਰੇ, ਖੱਟੇ, ਲਾਲ, ਇਹ ਫੁੱਲਾਂ ਦੇ ਰੰਗ ਨੇ ਜਾਂ ਸਬਜ਼ੀਆਂ ਦੇ ਰੰਗ ਨੇ, ਬਿਲਕੁਲ ਨੈਚੁਰਲੀ ਕਲਰ ਨੇ, ਕੁਦਰਤੀ ਸਾਰੇ। ਤੇ ਇੱਥੇ ਆ ਬਣਾਏ ਹੋਏ ਆ ਘੋੜੇ, ਹਾਥੀ। ਜਿਵੇਂ ਕਹਿੰਦੇ ਹੁੰਦੇ ਆ, ਪਿੰਡ ਦਾ ਘੀਰੇ ਤੋਂ ਪਛਾਣਿਆ ਜਾਂਦਾ। ਰਾਜਿਆਂ ਦੇ ਰਾਜਿਆਂ ਵਾਲੇ ਕੰਮ ਨੇ। ਘੋੜੇ ਤੇ ਚੜ੍ਹਾਇਆ ਜਾਂਦਾ, ਕੋਈ ਹੱਥ 'ਚ ਤਲਵਾਰ ਆ, ਕਿਸੇ ਦੇ ਬਰਛਾ। ਇੱਧਰ ਰਾਜੇ ਨੇ ਆ, ਆਹ ਹਾਥੀ ਆ, ਨਾਲ ਇਹਦੇ ਹੋਰ ਘੋੜ ਸਵਾਰ ਨੇ ਤੇ ਉਹਨਾਂ ਅਗਲਿਆਂ ਘੋੜਿਆਂ ਤੇ ਰਾਣੀਆਂ ਬੈਠੀਆਂ ਨੇ। ਇਹਨੂੰ ਬੰਦੋਲਾ ਪੇਂਟਿੰਗ ਵੀ ਕਹਿ ਸਕਦੇ ਆ ਔਰ ਅੰਗਰੇਜ਼ੀ 'ਚ ਕੀ ਕਹਿੰਦੇ? ਫਰੈਸਕੋ।
फ्रेस्को
ਫਰੈਸਕੋ। ਤੁਸੀਂ ਗੂਗਲ ਕਰਿਓ ਫਰੈਸਕੋ ਪੇਂਟਿੰਗ ਦਾ, ਤੁਹਾਨੂੰ ਪ੍ਰੋਪਰ ਤਰੀਕਾ ਆ ਜਾਊਗਾ ਵੀ ਇਹ ਕਿਵੇਂ ਬਣਾਉਂਦੇ ਸੀਗੇ ਤੇ ਕੀ ਹਿਸਾਬ ਕਿਤਾਬ ਆ। ਇਹ ਕੁਦਰਤੀ ਰੰਗ ਨੇ ਸਾਰੇ ਤੇ ਹਜੇ ਤੱਕ ਬਰਕਰਾਰ ਨੇ ਪੂਰੇ।
ਇਹ ਬਣਿਆ ਹੋਇਆ ਇੱਕ।
ਪਾਣੀ ਵਾਲਾ ਟੱਬ ਜਾਂ ਹੌਜ਼ ਕਹਿ ਸਕਦੇ ਆਪਾਂ। ਇਹਦੇ 'ਚ ਇਤਰ ਪਾ ਦਿੰਦੇ ਸੀ, ਫੁੱਲ ਪਾ ਦਿੰਦੇ ਸੀਗੇ ਤੇ ਇਹਦੇ ਉੱਪਰ ਕੁੰਡੇ ਲੱਗੇ ਹੋਏ ਆ ਇੱਥੇ ਤੇ ਆਹ ਸਾਹਮਣੇ ਦੋ ਕੁੰਡੇ ਆ। ਇਹਦੇ ਨਾਲ ਬੰਨ੍ਹਦੇ ਹੁੰਦੇ ਸੀ ਪੱਖਾ, ਜਿਹੜਾ ਪੱਖਾ ਕਿ ਆਪਾਂ ਹੱਥਾਂ ਨਾਲ ਖਿੱਚ ਕੇ ਝੱਲਦੇ ਹੁੰਦੇ ਸੀ ਉਹ ਪੱਖਾ। ਤੇ ਇੱਥੇ ਜਿਹੜੀਆਂ ਵੀ ਕੁੜੀਆਂ ਜਾਂ ਜਿਹੜੇ ਵੀ ਮੁੰਡੀਏ ਮੁੰਡੇ ਇਹ ਪੱਖਾ ਝੱਲਦੇ ਹੁੰਦੇ ਸੀ, ਉਹ ਗੂੰਗੇ ਤੇ ਬੋਲੇ ਹੁੰਦੇ ਸੀ। ਤਾਂ ਕਰਕੇ ਰਾਜ ਦਰਬਾਰ ਦੇ ਵਿੱਚ ਜਿਹੜੀ ਵੀ ਇੱਥੇ ਅਗਾਂਹ ਕੋਈ ਪਰਸਨਲ ਗੱਲ ਹੁੰਦੀ ਹੈ ਰਾਜੇ ਰਾਣੀਆਂ ਦੀ, ਉਹ ਨਾ ਸੁਣ ਸਕਣ ਤੇ ਨਾ ਕਿਸੇ ਨੂੰ ਅਗਾਂਹ ਦੱਸ ਸਕਣ। ਇਹ ਇਹਨਾਂ ਦਾ ਸਿਕਿਉਰਿਟੀ ਸਿਸਟਮ ਸੀ।
इस तरह ध्यान अब हम आ गए पर्सनल कोर्टयार्ड।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਸਾਹਮਣੇ ਆ ਗਿਆ ਇਹ ਰਾਜੇ ਦਾ ਕਿਲਾ। ਰਾਜਾ ਰੁਦਰ ਪ੍ਰਤਾਪ ਸਿੰਘ ਦਾ ਮੁੰਡਾ ਸੀ। ਇਹਦਾ ਨਾਮ ਕਿਆ ਥਾ? ਮਧੂਪਲ।
भारती चंद और मधुकर शाह दो हैं, भारती चंद और मधुकर शाह दोनों।
ਹਾਂ, ਮਧੂਕਰ। ਦੋ ਰਾਜੇ ਦੇ ਜਿਹੜੇ ਮੁੰਡੇ ਸੀ, ਉਹਨਾਂ ਦੇ ਕਮਰਾ ਇਹ, ਤੇ ਨਾਲ ਇੱਧਰਲੇ ਪਾਸੇ ਰਾਣੀਆਂ ਦੇ ਕਮਰੇ ਆ। ਇਹ ਸਾਰਾ ਰਾਣੀਆਂ ਦੀ ਮਹਿਲ ਆ। ਇੱਥੇ ਰਾਜੇ ਦੀ ਰਾਣੀਆਂ ਰਹਿੰਦੀਆਂ ਸੀਗੀਆਂ। ਛੇ ਰਾਣੀਆਂ ਸੀਗੀਆਂ। ਜਿਹੜਾ ਰਾਜਾ ਮੇਨ ਹੋਇਆ ਰੁਦਰ ਪ੍ਰਤਾਪ, ਉਹਦੇ ਮੁੰਡੇ ਦੇ, ਤੇ ਮੇਨ ਕਮਰਾ ਸੀ ਆਹ ਰਾਣੀ ਦਾ। ਇੱਥੇ ਜਿਹੜੀਆਂ ਸਿਕਿਉਰਿਟੀ ਗਾਰਡ ਹੁੰਦੀਆਂ ਸੀ ਜਾਂ ਉਹ ਕਿੰਨਰ ਹੁੰਦੇ ਸੀਗੇ। ਰਾਜੇ ਤੋਂ ਬਿਨਾਂ ਕਿਸੇ ਵੀ ਮਰਦ ਨੂੰ ਇੱਥੇ ਅੰਦਰ ਆਉਣ ਦੀ ਪਰਮਿਸ਼ਨ ਨਹੀਂ ਸੀਗੀ।
ਤੇ ਜਿਹੜਾ ਉਹ ਪੱਖਿਆ ਤੁਹਾਨੂੰ ਦੱਸਿਆ ਝੱਲਦੇ ਸੀਗੇ, ਇੱਥੇ ਸਾਰੇ ਕਿੰਨਰ ਹੁੰਦੇ ਸੀਗੇ, ਉਹ ਗੂੰਗੇ ਤੇ ਬੋਲੇ ਹੁੰਦੇ ਸੀਗੇ। ਇਹ ਰਾਜਿਆਂ ਦਾ ਸਿਕਿਉਰਿਟੀ ਸਿਸਟਮ ਸੀ। ਰਾਣੀਆਂ ਕੋਲੇ ਕਿੰਨਰਾਂ ਨੂੰ ਛੱਡਦੇ ਸੀਗੇ, ਪੱਖਾ ਝੱਲਣ ਵਾਲੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਸੀ ਗੂੰਗੀਆਂ ਤੇ ਬੋਲੀਆਂ, ਤਾਂ ਕਿ ਕੋਈ ਵੀ ਗੱਲਬਾਤ ਬਾਹਰ ਨਾ ਜਾ ਸਕੇ। ਇੱਕ ਤਰ੍ਹਾਂ ਦੇ ਨਾਲ ਇਹਨਾਂ ਕਿਲਿਆਂ ਦੇ ਵਿੱਚ ਰਾਣੀਆਂ ਕੈਦ ਸੀ, ਬੇਭਰੋਸਗੀ ਸੀ, ਤਾਂ ਕਰਕੇ ਕਿੰਨਰ ਸਿਕਿਉਰਿਟੀ ਗਾਰਡ ਹੁੰਦੇ ਸੀਗੇ, ਮੈਨੂੰ ਤਾਂ ਇਹ ਲੱਗਦਾ। ਇੱਕ ਧੋਬੀ ਲਈ ਸੀਤਾ ਮਾਂ ਨੂੰ ਰਾਮ ਵਿਸਾਰ ਗਏ, ਜੂਏ ਵਿੱਚ ਦਰੋਪਦੀਏ ਤੈਨੂੰ ਪਾਂਡਵ। ਇਹ ਹੈਗਾ ਰਾਣੀ ਦਾ ਕਮਰਾ, ਜਿਹੜੀ ਉਸਦੀ ਮੁੱਖ ਰਾਣੀ ਸੀਗੀ ਕੁਮਰ ਗਣੇਸ਼। ਇਹ ਰਾਣੀ ਦਾ ਵੀ ਆਪਣਾ ਹੀ ਇਤਿਹਾਸ ਆ। ਇੱਧਰ ਬਹੁਤ ਸੋਹਣੀਆਂ ਪੇਂਟਿੰਗਾਂ ਬਣੀਆਂ ਹੋਈਆਂ ਨੇ। ਆ ਬੁੱਧ ਦੀ ਬਣੀ ਹੋਈ ਆ, ਇੱਧਰ ਕ੍ਰਿਸ਼ਨ ਆ, ਤੇ ਇੱਧਰਲੇ ਭਗਵਾਨ ਵਿਸ਼ਨੂੰ ਦੇ ਜਿਹੜੇ ਦਸ ਅਵਤਾਰ ਸੀ, ਇੱਧਰ ਉਹਦੀਆਂ ਪੇਂਟਿੰਗਾਂ ਬਣੀਆਂ ਹੋਈਆਂ ਨੇ। ਆ ਮਛਲੀ ਆ, ਕੱਛੂ ਅੱਗੇ ਨਰਸਿੰਘ ਸਾਹਮਣੇ ਬਣਿਆ ਹੋਇਆ। ਸਾਰੀਆਂ ਇਹ ਹਿੰਦੂ ਧਰਮ ਨਾਲ ਸੰਬੰਧਿਤ ਪੇਂਟਿੰਗਾਂ ਨੇ, ਕੁਛ ਇੱਧਰ ਬਣੀਆਂ ਹੋਈਆਂ ਨੇ। ਤੇ ਆ ਸਾਹਮਣੇ ਸਮੁੰਦਰ ਮੰਥਨ ਦੀ ਪੇਂਟਿੰਗ ਬਣੀ ਹੋਈ ਆ। ਤੇ ਉਹੀ ਘੋੜੇ, ਘੋੜੀਆਂ ਤੇ ਹਾਥੀ। ਰਾਣੀ ਦਾ ਮੁੱਖ ਕਮਰਾ, ਇਹਦੇ 'ਚ ਆਹ ਆਲੇ ਜਿਹੇ ਬਣੇ ਹੋਏ ਆ ਮਸਾਲਾਂ ਦੀਵੇ ਰੱਖਣ ਨੂੰ। ਇਹਦੇ ਉਸ ਸਮੇਂ ਦੀ ਅਲਮਾਰੀ ਆ, ਹੁਣ ਤਾਂ ਕੁਛ ਬੰਦ ਕਰਤੀਆਂ ਵਿੱਚੋਂ। ਤੇ ਇਹਦੇ ਨਾਲ ਇੱਧਰਲੇ ਪਾਸੇ ਲੰਘ ਕੇ ਸਾਹਮਣੇ ਰਸੋਈ ਆ। ਜਿਹੜਾ ਸਾਹਮਣਾ ਦਰਵਾਜ਼ਾ, ਇਹ ਜਿਹੜੀਆਂ ਆਪਾਂ ਉੱਧਰੋਂ ਦੇਖੀਆਂ ਸੀ ਤਿੰਨ ਬਾਰ ਰਸੋਈਆਂ ਦੇ, ਇਹ ਇੱਧਰੋਂ ਫਿਰ ਵੀ ਇਹਦੇ ਨਾਲ ਅਟੈਚ ਅੰਦਰੋਂ ਵੀ।
ਇੱਕ ਵਾਰੀ ਆਪਾਂ ਇਹ ਪੇਂਟਿੰਗਾਂ ਫਿਰ ਤੋਂ ਦੇਖ ਲਈਏ ਦੁਬਾਰੇ।
ਪਹਿਲਾਂ ਮੈਨੂੰ ਲੱਗਦਾ ਕੈਮਰੇ 'ਚ ਨਾ ਘੁੱਕੀ ਜਿਹੀ ਗਈਆਂ ਹੋਰ ਹੀ। ਰਾਣੀ ਦਾ ਕਮਰਾ ਦੇਖਣ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਜਿਹੜਾ ਰਾਜੇ ਦਾ ਕਮਰਾ ਸੀਗਾ ਉਧਰ ਨੂੰ। ਹੈਗਾ ਰਾਜੇ ਦਾ ਮੁੱਖ ਕਮਰਾ, ਰਾਜੇ ਦਾ ਸੌਣ ਵਾਲਾ ਕਮਰਾ। ਇਹਦੇ 'ਚ ਅਲੱਗ-ਅਲੱਗ ਤਰ੍ਹਾਂ ਦੀਆਂ ਪੇਂਟਿੰਗਾਂ ਬਣੀਆਂ ਹੋਈਆਂ ਨੇ। ਹਾਥੀ ਵਾਲੀ ਆ, ਹਨੇਰਾ ਇਹਦੇ ਵਿੱਚ। ਤੇ ਆਹ ਜੰਗਲੇ ਸੀ ਉਸ ਸਮੇਂ ਦੇ ਹਵਾ ਆਉਣ ਵਾਸਤੇ। ਇਹ ਵੀ ਸਪੈਸ਼ਲ ਤਰੀਕੇ ਨਾਲ ਬਣਾਏ ਹੋਏ ਸੀ, ਤਿਰਛੇ ਸੀ ਇਹ। ਇੱਕ ਤਾਂ ਬਾਹਰੋਂ ਕੋਈ ਹਮਲਾ ਨਾ ਹੋਵੇ, ਇੱਕ ਬਾਹਰੋਂ ਕੋਈ ਦੇਖ ਨਾ ਸਕੇ ਰਾਜੇ ਨੂੰ, ਇਸ ਤਰੀਕੇ ਨਾਲ ਬਣੇ ਹੋਏ ਸੀ। ਤੇ ਆਹ ਸਾਰੇ ਉਹ ਹਵਾ ਵਾਲੇ ਜੰਗਲੇ ਨੇ, ਆਹ ਪੇਂਟਿੰਗਾਂ ਨੇ। ਤੇ ਇੱਕ ਆਹ ਪੇਂਟਿੰਗ ਮੈਨੂੰ ਬਹੁਤ ਸੋਹਣੀ ਲੱਗੀ। ਇਸ ਵੈਸੇ ਤਾਂ ਦੇਖਣ 'ਚ ਹਾਥੀ ਆ, ਪਰ ਸਾਰੇ ਹਾਥੀ ਦੇ ਵਿੱਚ ਔਰਤਾਂ ਬਿਠਾਈਆਂ ਹੋਈਆਂ ਨੇ। ਉਸ ਤੋਂ ਬਾਅਦ ਹਰੇਕ ਔਰਤ ਦੇ ਹੱਥ ਦੇ ਵਿੱਚ ਕੋਈ ਨਾ ਕੋਈ ਸਾਜ਼ ਆ। ਮੇਰਾ ਗਾਈਡ ਕਹਿੰਦਾ ਕਿ ਇਹ ਸਾਰੇ ਗਾਮਾ ਜਿਹੜੇ ਸੱਤ ਸੁਰ ਨੇ, ਉਹਨਾਂ ਦੀ ਪ੍ਰਤੀਕ ਆ ਇਹ ਪੇਂਟਿੰਗ। ਆਹ ਜਿਹੜਾ ਸੁੰਡ ਬਣਿਆ ਹੋਇਆ, ਇਹ ਵੀ ਬੁੜੀ ਲੌਂਕੀ ਜਾਂਦੀ ਹੈ ਇੱਕ। ਆਹ ਵੀ ਬੁੜੀਆਂ ਨੇ ਪੈਰਾਂ 'ਚ ਵੀ, ਆਹ ਢੋਲਕੀ ਵਾਲੀ ਵੀ ਬੁੜੀ ਆ। ਤੇ ਆਹ ਰਾਜੇ ਦੀਆਂ ਜਿਹੜੀਆਂ ਛੇ ਰਾਣੀਆਂ, ਇਹ ਉਹਨਾਂ ਦੀ ਪ੍ਰਤੀਕ ਆ ਪੇਂਟਿੰਗ। ਇਹ ਪੂਜਾ ਕਰ ਰਹੀਆਂ ਨੇ ਗਣੇਸ਼ ਦੀ।
ਚਲੇ ਬ੍ਰਦਰ ਆਪ ਵੀ।
जी। अच्छा, दो अवतार जो बोले थे आपको कलयुग के अवतार, कलयुग।
ਇੱਥੇ ਹਨੇਰਾ ਹੈਗਾ, ਆਪਾਂ ਨੂੰ ਪ੍ਰੋਪਰ ਦਿਸ ਨਹੀਂ ਰਿਹਾ, ਪਰ ਇਹਦੇ ਛੱਤ ਤੇ ਵੀ ਬਹੁਤ ਸੋਹਣੀਆਂ ਪੇਂਟਿੰਗ ਲੱਗੀਆਂ ਹੋਈਆਂ ਨੇ, ਉਸੇ ਤਰ੍ਹਾਂ ਦੀਆਂ ਪੇਂਟਿੰਗਾਂ ਨੇ ਇੱਧਰ ਵੀ। ਇਹ ਸਾਰੀਆਂ ਪੇਂਟਿੰਗਾਂ ਸਿੰਬੋਲਿਕ ਨੇ, ਕ੍ਰਿਸ਼ਨ ਦੀਆਂ, ਗਣੇਸ਼ ਦੀਆਂ, ਇਸ ਤਰੀਕੇ ਦੀਆਂ ਬਣੀਆਂ ਹੋਈਆਂ ਨੇ। ਕੋਈ ਵਿਸ਼ਨੂੰ ਦੀ ਬਣੀ ਹੋਈ ਆ, ਸਾਹਮਣੇ ਗਣੇਸ਼ ਦੀ ਬਣੀ ਹੋਈ ਹੈ ਪੇਂਟਿੰਗ।
यहाँ पर कृष्ण भगवान के कपड़े लेकर पेड़ पर बैठे।
ਹਾਂ ਹਾਂ, ਇਹ ਕ੍ਰਿਸ਼ਨ ਕੀ ਹੈ?
हाँ, कृष्ण देखो आप।
ਹਨੇਰੇ 'ਚ ਦਿਸਦਾ ਨਹੀਂ ਨਾ।
ऐसे
ਆ ਜਦੋਂ ਕ੍ਰਿਸ਼ਨ ਨੇ ਗੋਪੀਆਂ ਦੇ ਕੱਪੜੇ ਚੱਕੇ ਸੀਗੇ, ਉਸ ਸਮੇਂ ਦੀ ਪੇਂਟਿੰਗ। ਉਹ ਕੱਪੜੇ ਲੈ ਕੇ ਤਾਂ ਦਰਖਤ 'ਤੇ ਬੈਠਾ, ਥੱਲੇ ਕੁੜੀਆਂ ਜਿਹੜੀਆਂ ਨਹਾਈ ਜਾਂਦੀਆਂ ਸੀ ਵਿਚਾਰੀਆਂ, ਆਪਦੇ ਕੱਪੜੇ ਭਾਲੀ ਜਾਂਦੀਆਂ। ਹੁਣ ਆਪਾਂ ਜਾਂਦੇ ਹਾਂ ਤਾਂ ਛੱਤ ਤੇ, ਛੱਤ ਤੋਂ ਦੇਖਦੇ, ਨਾਲੇ ਤਾਂ ਦੇਖਾਂਗੇ ਸਾਰਾ orchha ਸ਼ਹਿਰ ਕਿਵੇਂ ਦਿਸਦਾ, ਨਾਲੇ ਉੱਥੋਂ ਮਹਿਲ ਕਿਵੇਂ ਦਿਸਦਾ।
ये भगवान विष्णु
ਠੰਡ ਹੋ ਗਈ ਆ, ਤਾਂ ਕਰਕੇ ਮੈਂ ਟੋਪੀ ਕੱਢ ਲਈ ਆਪਦੀ। ਚੱਲੀਏ ਭਰਾ।
ऊपर दरवाजा छोटा, यहाँ पर दरवाजे पर प्लीज बचाना माइंड।
ਤਾਂ ਆ ਗਏ ਆਪਾਂ, ਹੁਣ ਉੱਤੋਂ ਦੇਖਦੇ ਹਾਂ ਆਪਾਂ ਨੂੰ ਕਿਲ੍ਹਾ ਕਿਵੇਂ ਦਿਸਦਾ। ਹੁਣ ਆਪਾਂ ਫਿਰਦੇ ਹਾਂ ਇਹਦੀ ਪਹਿਲੀ ਮੰਜ਼ਿਲ ਤੇ। ਇਹਦੀ ਸਭ ਤੋਂ ਪਹਿਲਾਂ ਆ ਗਿਆ ਆਪਣਾ ਗਰਾਊਂਡ ਫਲੋਰ ਆ ਗਿਆ, ਫਿਰ ਫਸਟ, ਸੈਕੰਡ ਤੇ ਥਰਡ, ਤਿੰਨ ਮੰਜ਼ਿਲਾਂ ਨੇ ਇਹਦੀਆਂ। ਇਹ ਆ ਗਏ ਆਪਾਂ ਇੱਥੋਂ ਦੇ ਜਿਹੜਾ ਮੁੱਖ ਦਰਵਾਜ਼ਾ, ਮੁੱਖ ਚੁਬਾਰਾ ਬਣਿਆ ਹੋਇਆ। ਇੱਥੇ ਰਾਜੇ ਬੈਠਦੇ ਸੀ, ਰਾਜੇ ਰਾਜੇ ਨਾਲ ਦੇ ਵਜ਼ੀਰ, ਤੇ ਇੱਥੋਂ ਦੀ ਰਾਜਾ ਥੱਲੇ ਨਾਚ ਹੁੰਦਾ ਦੇਖਦਾ ਸੀ। ਇਹ ਖਿੜਕੀ ਆ ਤੇ ਇੱਥੋਂ ਸਾਹਮਣੇ ਦਿਸਦਾ ਸਟੇਜ ਆ ਬਣੀ ਹੋਈ ਹੈ, ਨਾਲ ਬਾਲਕੋਨੀ। ਇੱਥੇ ਆਪਾਂ ਹੁਣ ਵੀ ਕੁਰਸੀਆਂ ਡਾਹ ਕੇ ਬਿਠਾ ਬੈਠ ਸਕਦੇ ਹਾਂ।